ਪਹਿਲਗਾਮ ਆਤੰਕੀ ਹਮਲੇ ਤੋਂ ਬਾਅਦ ਦੋਵੇਂ ਮੁਲਕਾਂ ਵਿੱਚ ਬਣੀ ਤਣਾਅ ਦੀ ਸਥਿਤੀ ਅਤੇ ਜੰਗ ਦੇ ਹਾਲਾਤਾਂ ਦੇ ਚੱਲਦੇ ਹੋ ਰਹੀ ਬੰਬਬਾਰੀ ਅਤੇ ਗੋਲੀਬਾਰੀ ਦੇ ਚੱਲਦਿਆਂ ਜੰਮੂ ਦੇ ਪੁੰਛ ਇਲਾਕੇ ਤੋਂ ਅੰਮ੍ਰਿਤਸਰ ਪਹੁੰਚੇ ਸਿੱਖ ਪਰਿਵਾਰ ਨੇ ਦੱਸਿਆ ਕਿ ਜੰਮੂ ਕਸ਼ਮੀਰ ਵਿੱਚ ਹਾਲਾਤ ਬਦ ਤੋਂ ਬਦਤਰ ਹੋਏ ਹਨ ਅਤੇ ਉੱਥੇ ਹੋ ਰਹੇ ਹਮਲਿਆਂ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਆਪਣੇ ਹੱਥ ਪੈਰ ਗਵਾ ਲਏ ਹਨ ਅਤੇ ਹੁਣ ਇਲਾਜ ਲਈ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਹਨ ਅਤੇ ਇੱਕ ਦਸ ਸਾਲਾ ਬੱਚੀ ਦੀ ਇਸ ਹਮਲੇ ਵਿੱਚ ਜਾਨ ਵੀ ਗਈ ਹੈ, ਜਿਸ ਦੇ ਚੱਲਦਿਆਂ ਉਹ ਆਪਣੇ ਘਰ ਬਾਰ ਛੱਡਣ ਨੂੰ ਮਜਬੂਰ ਹੋਏ ਹਨ ਅਤੇ ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਜਲਦ ਇਹਨਾਂ ਹਮਲਿਆਂ ਦਾ ਜਵਾਬ ਦੇਣ।
ਆਪਣਾ ਇੱਥੇ ਆਪਣਾ ਜੰਮ- ਆਪਣਾ ਜੰਮੂ ਕਸ਼ਮੀਰ ਅਸੀਂ ਕੰਮ ਕਰੀਦਾ ਜੀ।
ਹੂੰ।
ਹਾਂਜੀ, ਇੱਥੇ ਭਾਜੀ ਆਪਣਾ ਲੈ ਕੇ ਆਏ ਆ ਆਪਣੇ ਆਪਣੇ ਸਾਡੇ ਫਰੈਂਡ ਨੇ, ਉਹਨਾਂ ਨੂੰ ਲੈ ਕੇ ਆਏ ਆ।
ਹੂੰ ਹੂੰ।
ਰਾਤੀ ਉਹਨਾਂ ਨਾਲ ਉੱਥੇ ਆਪਣਾ ਅਟੈਕ ਹੋਇਆ ਉਹਨਾਂ ਦੇ ਉੱਤੇ ਤੇ ਗੱਡੀ ਉਹਨਾਂ ਦੇ ਅਟੈਕ ਹੋਇਆ, ਇੱਕ ਬੱਚਾ ਉਹ ਮੌਕੇ ਤੇ ਡੈਥ ਹੋ ਗਈ ਉਹਦੀ।
ਕਸ਼ਮੀਰ ਦੇ ਵਿੱਚ ਹਮਲਾ ਹੋਇਆ ਪੁੰਛ ਪੁੰਛ ਦੇ ਸਿਟੀ ਦੇ ਵਿੱਚ?
ਹਾਂਜੀ ਹਾਂਜੀ ਪੁੰਛ ਪੁੰਛ ਏਰੀਆ 'ਚ ਜੀ। ਹਾਂਜੀ। ਹਾਂਜੀ, ਸਿਟੀ 'ਚ ਜੀ। ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ ਔਰ ਇੱਕ ਬੱਚਾ ਨਾਲ ਉਹਨਾਂ ਦਾ, ਸਾਡੇ ਭਾਜੀ ਦਾ ਬੇਟਾ, ਉਹਨਾਂ ਦੀ ਬਾਂਹ ਬਿਲਕੁਲ ਡੈਮੇਜ ਹੋ ਗਈ ਹੈ ਔਰ ਭਾਜੀ ਦੀ ਲੱਤ ਬਿਲਕੁਲ ਡੈਮੇਜ ਹੋ ਗਈ ਹੈ ਤੇ ਅਸੀਂ ਉੱਥੇ ਕੱਪੜੇ ਦਾ ਕੰਮ ਕਰੀਦਾ ਜੀ।
ਕੀ ਕੰਮ ਕੀ ਕਰਦੇ ਭਾਜੀ? ਤੇ ਦੂਜੇ ਭਾਜੀ ਕੀ ਕਰਦੇ ਜਿਹੜੇ ਅਹ, ਜ਼ਖਮੀ ਹੋਏ ਆ?
ਜ਼ਖਮੀ ਹੋਏ ਉਹ ਮੈਡੀਕਲ ਡਿਪਾਰਟਮੈਂਟ 'ਚ ਨੇ ਜੀ।
ਮੈਡੀਕਲ ਡਿਪਾਰਟਮੈਂਟ ਹੈ।
ਹਾਂਜੀ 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 ਹਾਂਜੀ।
ਤੇ ਕੀ ਕੰਡੀਸ਼ਨ ਕੀ ਉਹਨਾਂ ਦੀ ਹੁਣ?
ਕੰਡੀਸ਼ਨ ਹਜੇ ਤਾਂ ਫਿਲਹਾਲ ਤਾਂ ਸੀਰੀਅਸ ਹੀ ਕਹਿ ਰਹੇ ਨੇ ਜੀ, ਬਾਕੀ ਹਾਂਜੀ, ਇਲਾਜ ਚੱਲ ਰਿਹਾ ਜੀ।
ਇਲਾਜ ਚੱਲਦਾ ਪਿਆ? ਕਿ ਕੀ ਉੱਥੇ ਦੇ ਲੋਕ ਡਰੇ ਪਏ ਆ?
ਲੱਗ ਉਹ ਬਹੁਤ ਡਰੇ ਪਏ ਜੀ ਲੋਕ ਉੱਥੇ ਦੇ, ਬਹੁਤ ਡਰੇ ਪਏ ਨੇ। ਲੋਕਾਂ ਦੇ ਮਨ ਦੇ ਵਿੱਚ ਬਹੁਤ ਖੌਫ ਹੋਇਆ ਪਿਆ। ਬਸ ਉੱਥੇ ਦੇ ਲੋਕ ਬਸ ਕੱਲ ਦੇ ਸਾਰੇ ਹੀ ਜੰਮੂ ਨੂੰ ਨਿਕਲ ਕੇ ਆ ਰਹੇ ਨੇ, ਸਿਟੀ 'ਚ ਕੋਈ ਵੀ ਨਹੀਂ ਰਹਿ ਰਿਹਾ ਇਸ ਟਾਈਮ।
ਮਤਲਬ ਲੋਕ ਆਪਣੇ ਭਰੇ ਘਰ ਛੱਡ ਕੇ ਜਾਂਦੇ ਪਏ ਆ।
ਭਰੇ ਘਰ ਛੱਡ ਕੇ ਜਾ ਰਹੇ, ਬਸ ਆਪਣੀ ਜਾਨ ਬਚਾ ਰਹੇ ਨੇ ਜੀ, ਬਸ ਸਾਡੀ ਜਾਨ ਬਚ ਜੇ। ਸਾਰੇ ਲੋਕਾਂ ਦੇ ਮਨ 'ਚ ਇਹੀ ਹੈ, ਸਿਰਫ ਸਾਡੀ ਜਾਨ ਬਚ ਜੇ, ਉਹ ਸਾਰੇ ਨੀਚੇ ਜੰਮੂ ਨੂੰ ਆ ਰਹੇ ਨੇ।